ਕਿ ਮੈਂ ਵਧਾਈ ਦੇਣਾ ਚਾਹੁੰਦਾ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ aam admi party ਦਾ ਪਰਦਾਫਾਸ਼ ਕੀਤਾ। ਆਹ ਪਾਰਟੀ ਝੂਠ ਤੇ ਨਿਰਭਰ ਬਣੀ, ਇੰਨੀਆਂ ਝੂਠ ਬੋਲ ਕੇ ਦੂਜੇ ਸੂਬਿਆਂ 'ਚ, ਦੇਸ਼ 'ਚ ਜਾ ਕੇ ਉਹਨਾਂ ਨੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ। ਜਿਵੇਂ ਦਿੱਲੀ ਤਬਾਹ ਕੀਤੀ, ਉਵੇਂ ਉਹਨਾਂ ਨੇ ਪੰਜਾਬ ਤਬਾਹ ਕਰ ਦਿੱਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ aam admi party ਦਾ ਲੀਡਰਸ਼ਿਪ ਦਾ ਤੇ ਕੋਈ ਦੀਨ ਇਮਾਨ ਨਹੀਂ ਹੈ। ਉਹਨਾਂ ਨੇ ਦਿੱਲੀ ਤਬਾਹ ਕੀਤੀ, ਹੁਣ ਪੰਜਾਬ ਤਬਾਹ ਕੀਤਾ, ਘੱਟ ਤੋਂ ਘੱਟ ਹੋਰ ਕਿਸੇ ਸੂਬੇ ਨੂੰ ਤਬਾਹ ਨਾ ਕਰਨ। ਤੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਪੰਜਾਬ ਦੀ ਜਨਤਾ ਨੂੰ, ਜਿੰਨੀ ਛੇਤੀ ਇਹਨਾਂ ਤੋਂ ਖਹਿੜਾ ਛੁੱਟੂਗਾ ਤਾਂ ਹੀ ਪੰਜਾਬ ਬਚੂਗਾ।
ਇਸ ਵੇਲੇ ਦੀ ਸਭ ਤੋਂ ਵੱਡੀ ਬ੍ਰੇਕਿੰਗ ਸਾਹਮਣੇ ਆ ਰਹੀ ਹੈ। ਦਿੱਲੀ ਵਿੱਚ 70 ਵਿਧਾਨ ਸਭਾ ਸੀਟਾਂ ਤੇ ਹੋਈਆਂ ਚੋਣਾਂ ਦੇ ਰਿਜ਼ਲਟ ਜਿਹੜੇ ਆ ਸਾਹਮਣੇ ਆਏ ਨੇ, ਜਿਹਦੇ ਵਿੱਚ 47 ਸੀਟਾਂ ਜਿਹੜੀਆਂ ਭਾਜਪਾ ਲੈ ਕੇ ਗਈ ਹੈ ਔਰ 23 ਸੀਟਾਂ ਉੱਤੇ ਜਿਹੜੀ aam admi party ਜਿੱਤ ਹੋਈ ਹੈ। ਗੱਲ ਕਰੀਏ ਤਾਂ ਇਸ ਚੋਣਾਂ ਦੇ ਵਿੱਚ aam admi party ਦੇ ਦਿੱਗਜ ਆਗੂ ਜਿਹੜੇ ਪਾਰਟੀ ਦੇ ਸੁਪਰੀਮੋ ਨੇ ਔਰ ਸਾਬਕਾ ਮੁੱਖ ਮੰਤਰੀ Arvind Kejriwal ਜਿਹੜੇ ਆਪਣੇ ਵਿਰੋਧੀ ਤੋਂ Parvesh verma ਤੋਂ 3200 ਪਲੱਸ ਵੋਟਾਂ ਦੇ ਨਾਲ ਹਾਰ ਚੁੱਕੇ ਨੇ। ਉੱਥੇ ਹੀ ਦਿੱਲੀ ਦੇ ਸਰਕਾਰ ਦੇ ਉਪ ਮੁੱਖ ਮੰਤਰੀ Manish sisodia, ਉਹ ਵੀ ਜਿਹੜੇ ਆ 600 ਪਲੱਸ ਵੋਟਾਂ ਨਾਲ ਆਪਣੀ ਚੋਣ ਹਾਰ ਚੁੱਕੇ ਨੇ। ਔਰ ਇਹ ਗੱਲ ਜ਼ਰੂਰ ਹੈ ਕਿ ਜਿਹੜੀ ਉੱਥੇ ਦੀ ਮੁੱਖ ਮੰਤਰੀ ਅਤਿਸ਼ੀ ਜਿਹੜੇ ਥੋੜ੍ਹੇ ਸਮੇਂ ਲਈ ਮੁੱਖ ਮੰਤਰੀ ਰਹੇ ਨੇ, ਉਹ ਇਸ ਵੇਲੇ ਚੋਣ ਜਿੱਤ ਚੁੱਕੇ ਨੇ। ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਥੇ Arvind Kejriwal ਸਾਹਿਬ ਕਹਿੰਦੇ ਸੀ ਕਿ ਮੈਂ ਬਹੁਤ ਇਮਾਨਦਾਰੀ ਦੇ ਕੰਮ ਕੀਤੇ ਨੇ, ਜਾਂ ਮੈਂ ਜਿਹੜੇ ਆਪਣੀ ਸਰਕਾਰ ਕਾਰਜਕਾਲ ਦੌਰਾਨ ਜਿਹੜੀਆਂ 300 ਪਲੱਸ ਯੂਨਿਟਾਂ ਬਿਜਲੀ ਦੀਆਂ ਜਾਂ ਸਿਹਤ ਸੁਵਿਧਾਵਾਂ ਦੀ ਗੱਲ ਕੀਤੀ ਸੀ, ਸਿੱਖਿਆ ਦੀ ਗੱਲ ਕੀਤੀ ਸੀ, ਪਾਣੀ ਦੀ ਗੱਲ ਕੀਤੀ ਸੀ, ਸੋ ਬਹੁਤ ਸਾਰੀਆਂ ਜਿਹੜੀਆਂ ਐਲਾਨ ਕੀਤੇ ਗਏ ਸੀ, ਉਹ ਐਲਾਨ 10 ਸਾਲ ਤੋਂ ਬਾਅਦ ਜਦੋਂ ਹੁਣ ਜਦੋਂ ਇਲੈਕਸ਼ਨ ਹੋਏ ਨੇ ਤੇ ਉਹ ਵਿੱਚ ਜਿਹੜੀਆਂ ਲੋਕਾਂ ਨੂੰ ਉਹ ਚੀਜ਼ਾਂ ਪਸੰਦ ਨਹੀਂ ਆਈਆਂ। ਇਸ ਕਰਕੇ ਜੇ ਗੱਲ ਕਰੀਏ ਤਾਂ ਅੱਜ aam admi party ਨੂੰ ਵੱਡਾ ਝਟਕਾ ਲੱਗਾ, ਵੱਡੀ ਕਰਾਰੀ ਹਾਰ ਮਿਲੀ ਹੈ। ਸੋ ਇਹ ਹਾਰ ਦੇ ਨਾਲ ਇਹ ਗੱਲ ਸਾਬਤ ਆਈ ਹੈ, ਜਿਵੇਂ 2022 ਦੇ ਵਿੱਚ ਪੰਜਾਬ ਵਿੱਚ ਇਲੈਕਸ਼ਨ ਹੋਈ ਸੀ 113 17 ਸੀਟਾਂ ਦੇ ਉੱਤੇ, ਜਿਹਦੇ ਵਿੱਚ ਪੰਜਾਬ ਦੇ ਦਿੱਗਜ ਆਗੂ, ਕਾਂਗਰਸ ਦੀ ਗੱਲ ਕਰਾਂ ਤਾਂ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਚੰਨੀ, ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਹੋਰ ਬਹੁਤ ਸਾਰੇ ਦਿੱਗਜ ਆਗੂ ਜਿਹੜੇ ਹਾਰੇ ਸੀ। ਸੋ ਉਹੀ ਜਿਹੜਾ ਸਮੀਕਰਨ ਅੱਜ ਜਿਹੜਾ ਆ ਦਿੱਲੀ ਵਿੱਚ ਵੇਖਣ ਨੂੰ ਮਿਲਦਾ ਹੈ। ਇਸ ਸਮੀਕਰਨ ਤੋਂ ਇਹ ਵੀ ਲੱਗਦਾ ਕਿ ਜਿਹੜੀਆਂ 2027 ਦੇ ਵਿੱਚ ਪੰਜਾਬ ਦੇ ਅੰਦਰ ਵਿਧਾਨ ਸਭਾ ਚੋਣਾਂ ਹੁੰਦੀਆਂ, ਕੀ ਲੱਗਦਾ ਇਹੀ ਦਾ ਉਲਟ ਫੇਰ ਨਜ਼ਰ ਆਏਗਾ ਜਾਂ ਫਿਰ ਅਗਲੀ ਕੀ ਰਣਨੀਤੀ ਹੋਵੇਗੀ, ਅਗਲੀ ਕੀ ਸਥਿਤੀ ਹੋਵੇਗੀ, ਇਹ ਹੁਣ 2027 ਦੱਸੇਗੀ। ਪਰ 2024 25 ਦੇ ਵਿੱਚ ਜਿਹੜੇ ਅੱਜ ਦਿੱਲੀ ਦੇ ਰਿਜ਼ਲਟ ਹੈ ਉਹ ਹੈਰਾਨੀ ਕਰਨ ਵਾਲੇ ਨੇ ਔਰ aam admi party ਨੂੰ ਇੱਕ ਵੱਡਾ ਝਟਕਾ ਲੱਗਾ, ਜਿਹਦੇ ਵੱਡੇ ਦਿੱਗਜ ਆਗੂ ਜਿਹੜੇ ਆ ਚੋਣ ਹਾਰ ਚੁੱਕੇ ਨੇ ਔਰ 27 ਸਾਲ ਬਾਅਦ ਜਿਹੜੀ ਭਾਜਪਾ ਮੁੜ ਜਿਹੜੀ ਦਿੱਲੀ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।
ਕਿ ਮੈਂ ਵਧਾਈ ਦੇਣਾ ਚਾਹੁੰਦਾ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ ਆ aam admi party ਦਾ ਪਰਦਾਫਾਸ਼ ਕੀਤਾ। ਆ ਪਾਰਟੀ ਝੂਠ ਤੇ ਨਿਰਭਰ ਬਣੀ, ਇੰਨੀਆਂ ਝੂਠ ਬੋਲ ਕੇ ਦੂਜੇ ਸੂਬਿਆਂ 'ਚ, ਦੇਸ਼ 'ਚ ਜਾ ਕੇ ਉਹਨਾਂ ਨੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ। ਜਿਵੇਂ ਦਿੱਲੀ ਤਬਾਹ ਕੀਤੀ, ਉਵੇਂ ਉਹਨਾਂ ਨੇ ਪੰਜਾਬ ਤਬਾਹ ਕਰ ਦਿੱਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ aam admi party ਦਾ ਲੀਡਰਸ਼ਿਪ ਦਾ ਤੇ ਕੋਈ ਦੀਨ ਇਮਾਨ ਨਹੀਂ ਹੈ। ਉਹਨਾਂ ਨੇ ਦਿੱਲੀ ਤਬਾਹ ਕੀਤੀ, ਹੁਣ ਪੰਜਾਬ ਤਬਾਹ ਕੀਤਾ, ਘੱਟ ਤੋਂ ਘੱਟ ਹੋਰ ਕਿਸੇ ਸੂਬੇ ਨੂੰ ਤਬਾਹ ਨਾ ਕਰਨ। ਤੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਪੰਜਾਬ ਦੀ ਜਨਤਾ ਨੂੰ, ਜਿੰਨੀ ਛੇਤੀ ਇਹਨਾਂ ਤੋਂ ਖਹਿੜਾ ਛੁੱਟੂਗਾ ਤਾਂ ਹੀ ਪੰਜਾਬ ਬਚੂਗਾ।